ਮੈਂ ਚਿੱਟਾ ਜੀ ਇਹ ਜੇ ਨਾ ਲਾਵਾਂ ਜੀ ਮੈਂ ਮਰ ਸਕਦਾ ਜੀ, ਤੋੜ ਬਹੁਤ ਲੱਗਦੀ ਹੈ ਜੀ। ਸਰਕਾਰ ਵੱਲੋਂ ਇਹੀ ਅਪੀਲ ਆ ਸਾਡੀ, ਇਹ ਚਿੱਟਾ ਆਹ ਸਾਡੇ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਬੰਦ ਕੀਤਾ ਜਾਵੇ।
ਕਿੰਨਾ ਸਮਾਂ ਹੋ ਗਿਆ ਬਾਈ ਤੈਨੂੰ ਇਹ ਕੰਮ ਕਰਦੇ ਆ?
ਜੀ ਮੈਨੂੰ ਹੋ ਗਈ ਅੱਠ ਸਾਲ ਹੋ ਗਏ ਜੀ।
ਉਮਰ ਕੀ ਆ?
ਮੇਰੀ ਅਠਾਈ ਸਾਲ ਉਮਰ ਹੈ ਜੀ। ਮੈਂ ਤਾਂ ਜੀ ਚਿੱਟੇ ਦੇ ਵਿੱਚ ਹੀ ਮੈਂ ਆਪਦਾ ਘਰ ਬਾਰ ਸਭ ਕੁਝ ਵੇਚਤਾ ਜੀ।
ਕਿੰਨੇ ਕਿੱਲੇ ਸੀ ਤੁਹਾਡੇ?
ਸਾਡੇ ਕੋਈ ਚਾਰ ਕਿੱਲੇ ਸੀਗੇ ਜੀ।
ਹੁਣ ਕਿੰਨੇ ਆ?
ਹੁਣ ਇਸ ਟਾਈਮ ਕੁਛ ਨਹੀਂ ਹੈਗਾ ਜੀ, ਹੁਣ ਸਾਰਾ ਕੁਝ ਵਿਕ ਗਿਆ ਜੀ, ਰੋਡ ਦੇ ਉੱਤੇ ਹੀ ਇਸ ਟਾਈਮ।
ਤੁਹਾਡਾ ਜਿਹੜਾ ਟੋਲਾ ਆ ਜਿਹਦੇ ਵਿੱਚ ਤੁਸੀਂ ਬਹਿ ਕੇ ਇਹ ਕੰਮ ਕਰਦੇ ਆ, ਮ, ਬਚੇ ਉਹ ਮੁੰਡੇ ਕੀ ਆ ਉਹਨਾਂ ਦੇ ਵਿੱਚੋਂ?
ਐਂ ਤਾਂ ਜੀ ਸਾਡੇ ਨਾਲ ਦੇ ਦੋ ਤਿੰਨ ਮੁੰਡੇ ਤਾਂ ਸਾਡੇ ਨਾਲ ਦੇ ਆਪ ਮਰ ਗਏ ਜੀ। ਹਾਂ ਜੀ, ਸਗਾ ਮੇਰੇ ਤਾਏ ਦਾ ਮੁੰਡਾ ਵੀ ਖੁਦ ਮਰ ਗਿਆ, ਇੱਕ ਨੇ ਹੀ ਲਾਉਂਦਾ ਸੀਗਾ ਜੀ ਉਹ ਵੀ।
ਕਿੰਨੇ ਦਾ ਲੈ ਕੇ ਆਉਣਾ ਇੱਕ ਦਿਨ ਦੇ ਵਿੱਚ?
ਇੱਕ ਦਿਨ ਦੇ ਵਿੱਚ ਹੀ ਬਾਹਲਾ ਨਹੀਂ, ਮੈਂ ਪੰਦਰਾਂ ਸੌ ਦਾ ਸਮਾਨ ਲਾ ਲੈਂਦਾ ਜੀ।
ਪੰਦਰਾਂ ਸੌ ਦਾ ਇੱਕ ਦਿਨ ਦੇ ਵਿੱਚ। ਇੰਨੇ ਪੈਸੇ ਕਿੱਥੋਂ ਆ ਰਹੇ ਆ? ਚੋਰੀਆਂ ਕਰਦੇ ਆ?
ਚੋਰੀ ਚੋਰੀਆਂ ਨੂੰ ਹੱਥ ਪੈਂਦਾ ਜੀ। ਫਿਰ ਪਹਿਲਾਂ ਇੱਕ ਨੇ ਘਰ ਬਾਰ ਇੱਕ ਨੇ ਵਿਕਿਆ, ਤਾਂ ਉਹ ਤੋਂ ਬਾਅਦ ਹੁਣ ਚੋਰੀਆਂ ਵਿੱਚ ਹੋ ਗਈ। ਅਸੀਂ ਤਾਂ ਇਹ ਚਿੱਟੇ ਕਰਕੇ ਅਸੀਂ ਤਾਂ ਗੁਰਦੁਆਰਿਆਂ ਵਿੱਚ ਵੀ ਚੋਰੀਆਂ ਕਰ ਚੁੱਕੇ ਹਾਂ ਜੀ।
ਬਾਈ ਦਾ ਹੀ ਇੱਕ ਦੋਸਤ ਆ, ਦੱਸਦੀ ਹੈ ਜੱਟ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਆ, ਜ਼ਿਮੀਂਦਾਰਾਂ ਦਾ ਮੁੰਡਾ ਆ, ਤੇ ਇਹ ਵੀ ਚਿੱਟੇ ਦੇ ਜਿਹੜੇ ਦਲਦਲ ਦੇ ਵਿੱਚ ਆ ਉਹ ਫਸਿਆ ਹੋਇਆ। ਇਹਨੂੰ ਦੇਖ ਕੇ ਕੋਈ ਕਹਿ ਨਹੀਂ ਸਕਦਾ ਕਿ ਬਈ ਇਹ ਜੱਟਾਂ ਦਾ ਹੀ ਮੁੰਡਾ ਆ। ਹਾਲਾਂਕਿ ਬਾਈ ਤੇਰਾ ਨਾਮ ਕੀ ਆ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਬੇਅੰਤ ਸਿੰਘ।
ਹਾਂਜੀ।
ਠੀਕ ਆ।
ਮੈਂ ਇਹ ਚਿੱਟਾ ਜੀ ਇਹ ਜੇ ਨਾ ਲਾਵਾਂ ਜੀ ਮੈਂ ਮਰ ਸਕਦਾ ਜੀ, ਤੋੜ ਬਹੁਤ ਲੱਗਦੀ ਹੈ ਜੀ। ਸਰਕਾਰ ਵੱਲੋਂ ਇਹੀ ਅਪੀਲ ਆ ਸਾਡੀ, ਇਹ ਚਿੱਟਾ ਆਹ ਸਾਡੇ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਬੰਦ ਕੀਤਾ ਜਾਵੇ।
ਹੂੰ ਅੱਛਾ।
ਹਾਂਜੀ।
ਨਹੀਂ, ਕਿੰਨਾ ਸਮਾਂ ਹੋ ਗਿਆ ਬਾਈ ਤੈਨੂੰ ਇਹ ਕੰਮ ਕਰਦੇ ਆ?
ਇਹ ਮੈਨੂੰ ਹੋ ਗਈ ਅੱਠ ਸਾਲ ਹੋ ਗਏ ਜੀ।
ਅੱਠ ਸਾਲ ਹੋ ਗਏ।
ਹਾਂਜੀ।
ਉ- ਉਮਰ ਕੀ ਆ?
ਮੇਰੀ ਅਠਾਈ ਸਾਲ ਉਮਰ ਹੈ ਜੀ।
ਅਠਾਈ ਸਾਲ ਉਮਰ ਆ।
ਹਾਂ।
ਵਿਆਹ ਹੋਇਆ ਬਾਈ ਤੇਰਾ?
ਨਹੀਂ ਜੀ, ਵਿਆਹ ਨਹੀਂ ਹੋਇਆ ਜੀ।
ਹਾਂ।
ਮੈਂ ਤਾਂ ਜੀ ਚਿੱਟੇ ਦੇ ਵਿੱਚ ਹੀ ਮੈਂ ਆਪਦਾ ਘਰ ਬਾਰ ਸਭ ਕੁਝ ਵੇਚਤਾ ਜੀ।
ਅੱਛਾ।
ਹਾਂਜੀ।
ਕਿੰਨੇ ਕਿੱਲੇ ਸੀ ਤੁਹਾਡੇ?
ਸਾਡੇ ਕੋਈ ਚਾਰ ਕਿੱਲੇ ਸੀਗੇ ਜੀ।
ਹੁਣ ਕਿੰਨੇ ਆ?
ਹੁਣ ਇਸ ਟਾਈਮ ਕੁਛ ਨਹੀਂ ਹੈਗਾ ਜੀ, ਹੁਣ ਸਾਰਾ ਕੁਝ ਵਿਕ ਗਿਆ ਜੀ, ਰੋਡ ਦੇ ਉੱਤੇ ਹੀ ਇਸ ਟਾਈਮ।
ਕਿਹੜਾ ਬਾਈ, ਉਹ ਜਿਹੜੇ ਕਿੱਲੇ ਸੀਗੇ ਔਨ ਰੋਡ ਸੀਗੇ ਜਾਂ ਕਿੱਦਾਂ ਸੀ ਤੁਹਾਡੇ ਪਹਿਲਾਂ? ਜ਼ਮ- ਜ਼ਮੀਨ ਕਿੱਦਾਂ ਸੀਗੀ?
ਜ਼ਮੀਨ ਤਾਂ ਜੀ ਸਾਡੇ ਆਪਦੀਆਂ ਉਹ ਜਿੱਕਣ ਕਹਿੰਦੇ ਬਈ ਪਹਿਲਾਂ ਮੇਰੇ ਡੈਡੀ ਦੇ ਨਾਂ ਸੀਗੀ, ਉਹ ਤੋਂ ਬਾਅਦ ਸਾਡੇ ਸਾਡੇ ਕੋਲ ਆ ਗਈ, ਅਸੀਂ ਬਸ ਆਹ ਚਿੱਟੇ ਦੇ ਵਿੱਚ ਆ ਕੇ ਖੇਰੂ ਖੇਰੂ ਕਰਕੇ ਵੇਚਤਾ ਜੀ।
ਹੂੰ ਹੂੰ ਜੇ ਕਿੱਲੇ ਦੀ ਗੱਲ ਕਰਾਂ ਬਾਈ, ਉਹਨਾਂ ਦੇ ਮੁੱਲ ਹੁੰਦੇ ਆ ਜ਼ਮੀਨਾਂ ਦੇ, ਤੇ ਕਰੋੜਾਂ ਕਰੋੜਾਂ ਦੇ ਵੀ ਮੁੱਲ ਪੈਂਦੇ ਆ ਜ਼ਮੀਨਾਂ ਦੇ, ਹੈ ਨਾ? ਤੇ ਉਹ ਤੁਸੀਂ ਕਹਿ ਲਓ ਕਿ ਤੁਸੀਂ ਭੰਗ ਦੇ ਭਾੜੇ ਵੇਚ ਦਿੱਤੀਆਂ ਉਹ ਜ਼ਮੀਨਾਂ। ਇੱਕ ਕਿੱਲਾ ਕਿੰਨੇ ਦੇ ਵਿੱਚ ਵੇਚਿਆ ਸੀਗਾ ਤੈਂ ਉਸ ਟਾਈਮ?
ਬਸ ਜੀ ਤੁਹਾਨੂੰ ਕਹਿ ਦਈਏ ਜੀ ਬਾਹਲਾ ਨਹੀਂ, ਮੰਦੇ ਤੋਂ ਮੰਦੇ ਭਾਅ ਦੇ ਵਿੱਚ ਹੀ ਗਈ ਹੈ ਜੀ।
ਹੂੰ ਅੱਛਾ।
ਹਾਂ ਜੀ। ਇਸ ਟਾਈਮ ਡੇਢ ਕਿੱਲਾ ਸੀਗਾ, ਬਾਅਦ 'ਚ ਉਰੇ ਆਈ ਉਹ ਇੱਕ ਇੱਕ ਛਿਆਲੀ ਨੂੰ ਵਿਕ ਗਿਆ ਸੀਗਾ ਜੀ।
ਹੂੰ ਇੱਕ ਲੱਖ ਛਿਆਲੀ ਨੂੰ?
ਹਾਂਜੀ।
ਇੱਕ ਕਿੱਲਾ?
ਹਾਂਜੀ।
ਇੱਕ ਕਿੱਲਾ ਇੱਕ ਲੱਖ ਛਿਆਲੀ ਹਜ਼ਾਰ ਹਜ਼ਾਰ ਨੂੰ ਵੇਚ ਦਿੱਤਾ।
ਬਈ ਇਹ ਤਾਂ ਜ਼ਮੀਨਾਂ ਦੇ ਰੇਟ ਥੋੜ੍ਹੀ ਆ।
ਬਸ ਜੀ ਤੋੜ ਦੇ ਵਿੱਚ ਹੁਣ ਕੀ ਕਰੀਏ ਜੀ, ਹੁਣ ਕਰਨਾ ਪੈਣਾ ਹੈਗਾ ਜੀ, ਨਹੀਂ ਔਖੇ ਆ ਮਰਦੇ ਆ ਜੀ।
ਹਾਂ, ਜੱਟ ਜ਼ਿਮੀਂਦਾਰਾਂ ਦਾ ਮੁੰਡਾ ਆ ਨਾ, ਤੇ ਬਾਈ ਇਹ ਕਿਹੜੇ ਕੰਮਾਂ 'ਚ ਪੈ ਗਿਆ?
ਬਸ ਜੀ ਮੰਡੀਰ ਪਾਰਟੀ ਵਿੱਚ ਬਹਿ ਕੇ ਜੀ ਲਾਉਣ ਲੱਗ ਗਏ ਜੀ। ਸਾਡੀ ਤਾਂ ਇਹੀ ਫੀਲ ਆ ਵੀ ਚਿੱਟਾ ਬੰਦ ਕੀਤਾ ਜਾਵੇ। ਸਾਡੇ ਆਲੇ ਦੁਆਲੇ ਪਿੰਡਾਂ ਵਿੱਚ ਬਹੁਤ ਵਿਕ ਰਿਹਾ, ਪੰਦਰਾਂ ਪੰਦਰਾਂ ਸਾਲ ਦੇ ਬੱਚੇ ਵਿਗੜ ਰਹੇ ਆ ਇਸ ਟਾਈਮ ਜੀ।
ਪੰਦਰਾਂ ਪੰਦਰਾਂ ਸਾਲਾਂ ਦੇ ਮੁੰਡੇ ਛੋਟੇ। ਤੁਹਾਡਾ ਜਿਹੜਾ ਟੋਲਾ ਆ ਜਿਹਦੇ ਵਿੱਚ ਤੁਸੀਂ ਬਹਿ ਕੇ ਇਹ ਕੰਮ ਕਰਦੇ ਆ, ਬਚੇ ਉਹ ਮੁੰਡੇ ਕੀ ਆ ਉਹਨਾਂ ਦੇ ਵਿੱਚੋਂ ਹੋ ਗਿਆ, ਮਰ ਗਏ ਕੁਝ?
ਐਂ ਤਾਂ ਜੀ ਸਾਡੇ ਨਾਲ ਦੇ ਦੋ ਤਿੰਨ ਮੁੰਡੇ ਤਾਂ ਸਾਡੇ ਨਾਲ ਦੇ ਆਪ ਮਰ ਗਏ ਜੀ।
ਅੱਛਾ।
ਹਾਂ ਜੀ, ਸਗਾ ਮੇਰੇ ਤਾਏ ਦਾ ਮੁੰਡਾ ਵੀ ਖੁਦ ਮਰ ਗਿਆ, ਇੱਕ ਨੇ ਹੀ ਲਾਉਂਦਾ ਸੀਗਾ ਜੀ ਉਹ ਵੀ।
ਅਸੀਂ ਇਸ ਸਮੇਂ ਸੰਗੋਵਾਲ ਪਿੰਡ ਦੇ ਵਿੱਚ ਮੌਜੂਦ ਹਾਂ। ਲਾ ਲਓ ਸਾਹਿਬ ਕਿ ਸੰਗੋਵਾਲ ਪਿੰਡ ਦਾ ਇਹ ਨੌਜਵਾਨ ਵੀਰ ਨੇ, ਇਹ ਨੌਜਵਾਨ ਪੀੜ੍ਹੀ ਆ ਜਿਨ੍ਹਾਂ ਨੇ ਗਾਂਹ ਅਸੀਂ ਕਹਿੰਦੇ ਆ ਦੇਸ਼ ਦਾ ਭਵਿੱਖ ਜੋ ਬਣਾਉਣਾ ਆ। ਇੱਦਾਂ ਤੇ ਦੇਸ਼ ਦਾ ਭਵਿੱਖ ਬਾਈ ਨਹੀਂ ਬਣੂਗਾ।
ਇੱਕਣ ਨਹੀਂ ਬਣਨਾ ਜੀ।
ਹੂੰ
ਇਹ ਜੇ ਸਰਕਾਰ ਇਹ ਕਰੂ ਜੀ ਕੁਛ ਇਹ ਤਾਂ ਕਰਕੇ ਬੰਦ ਹੋਣਾ ਜੀ।
ਹੂੰ
ਜੇ ਬੰਦ ਹੋ ਜਾਵੇ ਗਾਹਾਂ ਵਾਲੇ ਪੀੜ੍ਹੀ ਦਾ ਹੀ ਭਵਿੱਖ ਸੁਧਰ ਜੂਗਾ ਜੀ।
ਤੇ ਬਾਈ ਜਦੋਂ ਤੂੰ ਚਿੱਟਾ ਲਾਉਣਾ ਆ, ਠੀਕ ਆ, ਮਤਲਬ ਇਹ ਇਹ ਕਿੱਥੋਂ ਲੈ ਕੇ ਕਿੱਥੋਂ ਆਉਣਾ ਆ? ਮਤਲਬ ਆਮ ਆਮ ਹੀ ਵਿਕ ਜਾਂਦਾ ਆ ਇਹ?
ਆਮ ਹੀ ਬਸ ਸੜਕਾਂ 'ਤੇ ਖੜ੍ਹੇ ਹੁੰਦੇ ਮੁੰਡੇ, ਬਸ ਨਾਲ ਹੀ ਫੜਾ ਕੇ ਨਾਲ ਹੀ ਕਹਿੰਦੇ ਚਲੋ ਜੀ।
ਨਹੀਂ, ਤੇਰੀ ਪਛਾਣ ਹੋ ਜੂਗੀ ਉਹਨਾਂ ਨੂੰ?
ਹਾਂਜੀ।
ਮਤਲਬ ਕਰ ਲੈਂਦੇ, ਜਾਣ ਲੈਂਦੇ ਆ ਤੇਰਾ?
ਹਾਂਜੀ।
ਅੱਛਾ
ਐਂ ਤਾਂ ਦੂਰੋਂ ਹੀ ਦੇਖ ਕੇ ਆ ਬੰਦੇ ਬੰਦੇ ਨੂੰ ਦੇਖ ਕੇ ਆ ਜਾਂਦਾ ਜੀ।
ਅੱਛਾ, ਕਿ ਇਹਨੂੰ ਲੋੜ ਆ ਤੇ ਦੇ ਦਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਕਿੰਨੇ ਦਾ ਲੈ ਕੇ ਆਉਣਾ ਇੱਕ ਦਿਨ ਦੇ ਵਿੱਚ?
ਇੱਕ ਦਿਨ ਦੇ ਵਿੱਚ ਜੀ ਬਾਹਲਾ ਨਹੀਂ, ਮੈਂ ਪੰਦਰਾਂ ਸੌ ਦਾ ਸਮਾਨ ਲਾ ਲੈਂਦਾ ਜੀ।
ਪੰਦਰਾਂ ਸੌ ਦਾ ਇੱਕ ਦਿਨ ਦੇ ਵਿੱਚ। ਇੰਨੇ ਪੈਸੇ ਕਿੱਥੋਂ ਆ ਰਹੇ ਆ?
ਬਸ ਜੀ ਇੱਧਰ ਉੱਧਰ ਕਰਨਾ ਪੈਂਦਾ ਜੀ। ਜਾਂ ਹਾਂਜੀ।
ਚੋਰੀਆਂ ਕਰਦੇ ਆ?
ਚੋਰੀ ਚੋਰੀਆਂ ਨੂੰ ਹੱਥ ਪੈਂਦਾ ਜੀ ਫਿਰ। ਪਹਿਲਾਂ ਇੱਕ ਨੇ ਘਰ ਬਾਰ ਇੱਕ ਨੇ ਵਿਕਿਆ, ਤਾਂ ਉਹ ਤੋਂ ਬਾਅਦ ਹੁਣ ਚੋਰੀਆਂ ਵਿੱਚ ਹੋ ਗਈ।
ਹੂੰ
ਹਾਂਜੀ।
ਰੋਜ਼ ਚੋਰੀ ਕਰਦਾ?
ਹਾਂ ਜੀ, ਰੋਜ਼ ਹੀ ਕਰਨੀ ਪੈਂਦੀ ਹੈ ਜੀ, ਜਦੋਂ ਟੁੱਟਦੇ ਹਾਂ ਜੀ, ਮਰਦੇ ਹਾਂ ਜੀ, ਫਿਰ ਕਰਨਾ ਪੈਂਦਾ ਜੀ।
ਹੂੰ ਕੀ ਕੀ ਚੋਰੀ ਕੀ ਕਰਦੇ ਆ? ਕੀ ਕੀ ਕੀਤਾ ਅਜੇ ਤੱਕ?
ਅੱਜ ਤੱਕ ਜੀ ਬਹੁਤ ਕੁਛ ਤੁਸੀਂ ਕਹੋਗੇ ਜੀ, ਅਸੀਂ ਤਾਂ ਇਹ ਚਿੱਟੇ ਕਰਕੇ ਅਸੀਂ ਤਾਂ ਗੁਰਦੁਆਰਿਆਂ ਵਿੱਚ ਵੀ ਚੋਰੀਆਂ ਕਰ ਚੁੱਕੇ ਹਾਂ ਜੀ।
ਹੂੰ
ਹਾਂਜੀ।
ਬਾਈ ਤੈਨੂੰ ਇਸ ਸਮੇਂ ਲਾਲਾ ਸਾਹਿਬ ਕੀ ਲੱਖਾਂ ਦੀ ਤਾਦਾਦ ਨਾਲ ਲੋਕ ਦੇਖ ਰਹੇ ਆ, ਠੀਕ ਆ? ਤੇਰੇ ਹਾਲਾਤਾਂ ਵੱਲ ਦੇਖ ਕੇ ਬਥੇਰਿਆਂ ਨੂੰ ਤਰਸ ਵੀ ਆਏਗਾ। ਬਾਈ ਜੇ ਤੈਨੂੰ ਕੋਈ ਤੇਰਾ ਸਹਿਯੋਗ ਦੇਣਾ ਚਾਹਵੇ, ਤੂੰ ਇਹ ਚੀਜ਼ਾਂ ਛੱਡ ਦੇਂਗਾ? ਸੱਚੀ ਦੱਸ, ਸੱਚੀ ਸੱਚੀ ਦੱਸੀ।
ਹਾਂਜੀ ਛੱਡ ਦੂੰ। ਹਾਂਜੀ ਛੱਡ ਦੂੰਗਾ ਜੀ ਮੈਂ।
ਹੂੰ
ਮੈਂ ਤਾਂ ਜੀ ਬਹੁਤ ਟਾਈਮ ਦਾ ਛੱਡਣ ਨੂੰ ਪਤਾ ਜੀ, ਬਸ ਇੱਕ ਸੁੱਟ ਹੀ ਨਹੀਂ ਰਿਹਾ, ਮੈਂ ਤਾਂ ਬਹੁਤ ਜ਼ੋਰ ਲਾ ਕੇ ਦੇਖਦਾ ਜੀ।
ਹੂੰ ਹੂੰ ਅੱਜ ਤੇ ਨਸ਼ਾ ਕੀਤਾ ਹੈ ਵੈਸੇ?
ਹਾਂ ਜੀ, ਥੋੜ੍ਹਾ ਕੀਤਾ ਹੈ ਜੀ।
ਕਿ ਕਿਹੜਾ ਨਸ਼ਾ ਕੀਤਾ ਹਲੇ?
ਚਿੱਟਾ ਹੀ ਲਾਇਆ ਜੀ।
ਚਿੱਟਾ ਲਾਇਆ? ਇਸ ਸਮੇਂ ਹੈਗਾ ਤੇਰੇ ਕੋਲ?
ਹਾਂਜੀ ਹੈਗਾ ਜੀ।
ਵਿਖਾਇਓ।
ਆਹ ਬਾਈ ਚਿੱਟਾ ਜੀ।
ਅਜਿਹੀ ਚੀਜ਼ਾਂ ਦੇ ਕਰਕੇ ਇਹ ਬਾਈ ਬਾਈ ਕਿੰਨੇ ਦਾ ਆਇਆ ਇਹ? ਇੰਨਾ ਕੁ- ਇਹ ਕਿੰਨੇ ਕੁ ਦਾ ਆਇਆ ਸੀ ਇਹ?
ਇਹ ਇਸ ਟਾਈਮ ਹਜ਼ਾਰ ਰੁਪਈਏ ਦਾ ਜੀ ਇਹ।
ਇਹ ਹਜ਼ਾਰ ਦਾ ਆ ਇੰਨਾ ਕੁ?
ਹਾਂਜੀ, ਇਹ ਹਜ਼ਾਰ ਰੁਪਈਆ ਦਾ ਦਿੱਤਾ ਸਾਨੂੰ ਇੰਨਾ ਕੁ ਜੀ।
ਬਾਈ, ਤੈਨੂੰ ਪਰਖ ਹੈਗੀ ਇਹ ਚੀਜ਼ਾਂ ਦੀ, ਇਹ ਓਰੀਜਨਲ ਦਿੰਦੇ ਆ, ਕੀ ਦੇ ਰਹੇ ਨੇ ਇਹ? ਇਹਦੇ ਘੱਟਾ ਆ ਬਸ।
ਹਾਂ ਜੀ, ਇਹਦਾ ਇੱਕ ਬਸ ਜੀ ਦੇਖ ਕੇ ਮਨ ਜਦੋਂ ਆ ਜਾਂਦਾ ਜੀ ਕੋਲੇ, ਫਿਰ ਮਾੜਾ ਹੌਸਲਾ ਹੋ ਜਾਂਦਾ ਵੀ ਹਾਂ ਆ ਗਿਆ ਜੀ। ਹੁਣ ਇਹਦੇ ਵਿੱਚ ਤਾਂ ਸਾਨੂੰ ਪਤਾ ਵੀ ਨਹੀਂ ਲੱਗਦਾ ਵੀ ਹਾਂ ਚਿੱਟਾ ਕਿ ਗੋਲੀਆਂ ਕਿ ਕੈਮੀਕਲ ਆ ਵਿੱਚ ਇਹਦੇ। ਬਹੁਤ ਜ਼ਿਆਦਾ ਮੁੰਡੇ ਜੀ ਅੱਜ ਕੱਲ੍ਹ ਲਾਉਂਦੇ ਸਾਰੇ ਮਰਦੇ ਆ ਜੀ, ਕੋਈ ਰੂੜੀ 'ਤੇ ਰਹਿੰਦਾ, ਕੋਈ ਕਿਤੇ ਰਹਿੰਦਾ, ਕੋਈ ਬਾਥਰੂਮ 'ਚ ਰਹਿੰਦਾ ਜੀ। ਹਾਂਜੀ।
ਇਹ ਬਸ ਤੈਂ ਹੀ ਖਾ ਹੀ ਲੈਣਾ, ਕੀ ਕਰਦਾ ਇਹਦਾ?
ਨਾ ਜੀ, ਇਹ ਸਿਲਵਰ ਰੋਲ ਦੇ ਉੱਤੇ ਪਾ ਕੇ ਲਾ ਲਈਦਾ ਜੀ।
ਅੱਛਾ।
ਹਾਂ ਜੀ, ਕੋਈ ਟੀਕਾ ਲਾਉਂਦਾ ਵਾ, ਕੋਈ ਸਿਲਵਰ ਰੋਲ 'ਤੇ ਲਾਉਂਦਾ ਜੀ ਇਹਨੂੰ। ਹਾਂਜੀ।
ਤੁਸੀਂ ਹਾਲ ਦੇਖੋ, ਬਾਈ ਦੀ ਜੇਬ ਦੇ ਵਿੱਚੋਂ ਅਜਿਹੀਆਂ ਚੀਜ਼ਾਂ ਲੱਭਣ ਡੀਆਂ ਨੇ। ਆਹ ਸ਼ਰੇਆਮ ਵਿਕ ਰਿਹਾ ਪੰਜਾਬ ਦੇ ਵਿੱਚ, ਸ਼ਰੇਆਮ ਇਹਨਾਂ ਚੀਜ਼ਾਂ ਦੇ ਵਿੱਚ ਲਾ ਲਓ ਕਿ ਠੱਲ ਨਹੀਂ ਪਈ। ਕੋਈ ਕਹਿੰਦਾ ਹੈ ਕਿ ਮੋੜ ਤੇ ਖੜੇ ਮਿਲ ਜੋਗੇ, ਤੁਹਾਨੂੰ ਮਿਲ ਜੂਗਾ। ਆ ਆ ਇੰਨੀ ਕੁ ਚੀਜ਼ ਆਹ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਮੈਂ ਲੈ ਕੇ ਆਇਆ। ਬਾਈ, ਇਹ ਤੈਨੂੰ ਘਰੋਂ ਪੈਸੇ ਮਿਲੇ ਸੀ ਇਹਦੇ ਵਾਸਤੇ? ਸੱਚ ਸੱਚ ਦੱਸੀ।
ਨਹੀਂ ਜੀ, ਇੱਧਰ ਉੱਧਰੋਂ ਹੀ ਬਸ ਕੀਤੇ ਆ ਜੀ।
ਇੱਧਰੋਂ ਉੱਧਰੋਂ ਕੀ ਚੱਕੇ ਸੀਗੇ?
ਹਾਂ ਜੀ, ਬਸ ਇੱਧਰ ਚੋਰੀ ਚੋਰੀ ਕਰਕੇ ਫਿਰ ਕਰਨਾ ਪੈਂਦਾ ਜੀ, ਕੀ ਕਰੀਏ, ਨਹੀਂ ਤੋੜ ਲੱਗਦੀ ਆ ਜੀ, ਮਰਦੇ ਆ ਜੀ। ਜੇ ਸਾਨੂੰ ਨਾ ਮਿਲੇ, ਅਸੀਂ ਇਹ ਚੀਜ਼ ਪਿੱਛੇ ਮਰ ਸਕਦੇ ਹਾਂ ਜੀ।
ਤੁਸੀਂ ਹਾਲ ਦੇਖੋ ਇੱਕ ਵਾਰ, ਆਹ ਜ਼ਹਿਰ ਕਹਿ ਸਕਦੀ ਹਾਂ ਮੈਂ ਇਸ ਨੂੰ, ਇਸ ਇਹ ਪੋਇਜ਼ਨ ਜੋ ਕਿ ਇਹ ਬੱਚਾ ਆਪਣੇ ਸਰੀਰ ਦੇ ਵਿੱਚ ਲੈ ਰਿਹਾ ਹੈ। ਅਠਾਈ ਸਾਲ ਉਮਰ ਕੁਝ ਨਹੀਂ ਹੁੰਦੀ, ਅਠਾਈ ਸਾਲ ਦੇ ਵਿੱਚ ਲੋਕੀ ਪਤਾ ਨਹੀਂ ਕਿਹੜੀਆਂ ਕਿਹੜੀਆਂ ਨਵੀਆਂ ਨਵੀਆਂ ਜਿਹੜੀਆਂ ਕਹਿ ਲਓ ਕਿ ਉਪਲਬਧੀਆਂ ਹਾਸਲ ਕਰ ਲੈਂਦੇ ਨੇ, ਤੇ ਇਹ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ੇ ਦੇ ਵਿੱਚ ਪਈ ਹੋਈ ਆ। ਇਹਨਾਂ ਨੂੰ ਆਪਦੀ ਸੁਰਤ ਨਹੀਂ ਹੈਗੀ ਇਸ ਟਾਈਮ ਦੇ ਉੱਤੇ, ਤੇ ਇਹਨਾਂ ਨੇ ਗਾਂਹ ਦੀ ਸੁਰਤ ਭਵਿੱਖ ਕਿੱਥੋਂ ਬਣਾ ਲੈਣਾ ਆ? ਸੋ ਮੇਰੀ ਬੇਨਤੀ ਆ, ਜਿਹੜੀਆਂ ਆਹ ਚੀਜ਼ਾਂ ਨੂੰ ਵੇਚਦੇ ਆ, ਜਿਹੜੇ ਨਸ਼ਿਆਂ ਨੂੰ ਵੇਚਦੇ ਆ, ਕਿਰਪਾ ਕਰਕੇ ਉਹਨਾਂ ਦੇ ਉੱਤੇ ਨਾ ਠੱਲ ਪੈਣੀ ਚਾਹੀਦੀ ਆ, ਤੇ ਇਸ ਦੇ ਨਾਲ ਹੀ ਸਰਕਾਰਾਂ ਜੋ ਕਿ ਇਸ ਦੇ ਵਿੱਚ ਆਪਣਾ ਸਹਿਯੋਗ ਦੇ ਰਹੀਆਂ ਨੇ, ਉਹ ਪੂਰਨ ਤੌਰ ਦੇ ਉੱਤੇ ਦੇਣ, ਅੱਛਾ ਕੰਮ ਕਰਨ ਕਿ ਜਿਹੜਾ ਸਾਡਾ ਜਿਹੜਾ ਦੇਸ਼ ਦਾ ਭਵਿੱਖ ਆ, ਨੌਜਵਾਨ ਪੀੜ੍ਹੀ ਆ, ਉਹ ਨਿਖਰ ਕੇ ਬਾਹਰ ਆਵੇ, ਨਾ ਕਿ ਦਲਦਲ ਦੇ ਦਰਿਆ ਦੇ ਵਿੱਚ ਫਸੀ ਰਵੇ। ਸੋ ਤੁਹਾਡੇ ਨਾਲ ਆਹ ਦੋ ਚਿਹਰੇ ਤੇ ਅਸੀਂ ਰੂਬਰੂ ਕਰਵਾ ਦਿੱਤੇ ਆ, ਮਿਲਵਾ ਦਿੱਤਾ ਤੁਹਾਨੂੰ ਇਹਨਾਂ ਨੌਜਵਾਨਾਂ ਦੇ ਨਾਲ ਕਿ ਇਹ ਕਿਹੜੇ ਤਰੀਕੇ ਦੇ ਨਾਲ ਅਜਿਹੇ ਦਲਦਲ ਦੇ ਵਿੱਚ ਫਸੇ ਹੋਏ ਨੇ। ਸੋ ਮੇਰੀ ਬੇਨਤੀ ਆ, ਜਿੱਦਾਂ ਦੇ ਹੋਰ ਨੌਜਵਾਨ ਵੀ ਸਾਨੂੰ ਇਸ ਰਾਹੀਂ, Vasda Punjab ਦੇ ਰਾਹੀਂ ਦੇਖ ਰਹੇ, ਤੇ ਇਸ ਘੱਟੇ ਦੇ ਪਿੱਛੇ ਨਾ ਪਾਓ, ਤੁਹਾਡੀ ਜ਼ਿੰਦਗੀ, ਤੁਹਾਡੀ ਦੁਨੀਆ ਜਿਹੜੀ ਆ ਉਹ ਘੱਟਾ ਹੋ ਜੂਗੀ। ਸੋ ਮੇਰੀ ਬੇਨਤੀ ਆ ਤੁਹਾਡੇ ਸਾਰੇ ਵੀਰਾਂ ਅੱਗੇ, ਭਰਾਵਾਂ ਅੱਗੇ, ਭੈਣਾਂ ਅੱਗੇ, ਇਹਨਾਂ ਚੀਜ਼ਾਂ ਨੂੰ ਛੱਡ ਦਿਓ, ਇਹਨਾਂ ਵਿੱਚ ਕੁਛ ਨਹੀਂ ਹੈਗਾ।
ਸੋ ਜਿਹੜੇ ਵੀ ਛੱਡਣਾ ਚਾਹੁੰਦੇ ਨੇ, ਉਹ ਬਿਲਕੁਲ ਸੈਂਟਰਾਂ ਦੇ ਕੋਲ ਜਾਓ, ਸਰਕਾਰਾਂ ਦੇ ਕੋਲ ਜਾਓ, ਤੁਹਾਡੀ ਮਦਦ ਕਰਨਗੀਆਂ ਉਹ ਵੀ। ਛੱਡੋ ਇਹਨਾਂ ਚੀਜ਼ਾਂ ਦੇ ਵਾਸਤੇ, ਆਪਣੀ ਜ਼ਿੰਦਗੀ ਦਾ ਆਪਣਾ ਭਵਿੱਖ ਜਿਹੜਾ ਆ ਉਹਨੂੰ ਵਧਾਓ ਤੇ ਵਧੀਆ ਕਰੋ, ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰੋ। ਸੋ ਤਦ ਤੱਕ ਲਈ ਜਿੰਨੇ ਵੀ ਲੋਕ ਸਾਡੇ ਨਾਲ ਜੁੜੇ ਸੀ, ਸਾਡੇ ਨਾਲ ਸੰਪਰਕ ਦੇ ਵਿੱਚ ਸੀਗੇ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਅਜਿਹਾ ਹੀ ਇੱਕ ਹੋਰ ਚਰਚਾ ਦੇ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੇ, ਪੰਜਾਬ ਦੀ ਅਸਲੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। Vasda Punjab ਨੂੰ ਜ਼ਰੂਰ ਦੇਖਦੇ ਰਹਿਣਾ ਤੇ ਵਾਚ ਕਰਦੇ ਰਹਿਣਾ, ਲਾਈਕ ਸ਼ੇਅਰ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਫਿਰ ਹਾਜ਼ਰ ਹੋਵਾਂਗੇ ਇੱਕ ਨਵੀਂ ਐਪੀਸੋਡ ਦੇ ਨਾਲ। ਕੈਮਰਾਮੈਨ ਵਿਕਰਾਂਤ ਦੇ ਨਾਲ ਮੈਂ ਸੈਮਨ ਰਿਆੜ, Vasda Punjab.